ਆਏ ਚੱਕ, ਉੱਥੇ ਜਾ ਕੇ ਵੇਖਦੇ ਆ ਹੁਣ ਕੀ ਪ੍ਰੋਗਰਾਮ ਹੈ। ਰੰਗਾ ਰੰਗ ਸੋਹਣੀ ਬਣ ਗਈ ਹੈ ਨਾ ਉੱਪਰੋਂ, ਕਿੰਨੀ ਸੋਹਣੀ ਲੁੱਕ ਆ ਗਈ ਹੈ। ਕੰਮ ਚੱਲਦਾ ਪਿਆ ਹਲੇ, ਮਿਸਤਰੀ ਲੱਗੇ ਪਏ ਨੇ ਸਾਰੇ ਤਰ੍ਹਾਂ, ਨਿਕਲਦਾ ਹੀ ਨਹੀਂ ਪਿਆ। ਹੈ ਵੀ ਕੋਈ ਪ੍ਰੋਗਰਾਮ ਕਿ ਨਹੀਂ? ਇੰਨਾ ਤਿਆਰ ਹੋ ਕੇ ਆ ਗਈ ਹਾਂ ਤੇ ਭਾਵੇਂ ਕੋਈ ਪ੍ਰੋਗਰਾਮ ਹੋਵੇ ਨਾ, ਤੇ ਮਤਲਬ ਮੋਏ ਮੋਏ ਹੋ ਜਾਣੀ ਹੈ ਆਪਣੀ। ਹੈਲੋ ਫਰੈਂਡਸ ਕਰ ਦੋ, ਹੈਲੋ ਫਰੈਂਡਸ। ਕੀ ਸੈਲੀਬ੍ਰੇਟ ਕਰਨਾ ਤੀਆਂ ਮਾ?
ਮਾਰੀਆਂ ਨੇ।
ਕੀ ਕਰਨਾ, ਕੀ ਕਰਨਾ? ਮੈਂ ਕਿਹਾ ਪੀਂਗ ਤੇ ਝੂਟੇ ਲਵਾਂਗੇ, ਪੀਂਗ ਵਿਹਲੀ ਨਹੀਂ ਹੁੰਦੀ ਪਈ। Hello guys, welcome back to my another vlog. ਹੋਰ ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਆਏ ਸਾਡਾ ਪੀਲੇ ਪਟਕੇ ਵਾਲਾ ਭੂੰਡ, ਜੋ ਕਿ ਪੂਰਾ ਭੂੰਡ ਬਣਿਆ ਪਿਆ, ਭੂੰਡ ਪਿੱਛੇ ਜਾ ਕੇ ਬਹਿ ਗਿਆ। ਤੇ ਅਸੀਂ ਬਹੁਤ ਦਿਨਾਂ ਬਾਅਦ ਅੱਜ ਵਲੌਗਿੰਗ ਕਰਨ ਲੱਗੇ ਆ ਜੀ। ਤੀਆਂ ਦਾ ਫੰਕਸ਼ਨ, ਸਾਉਣ ਦਾ ਮਹੀਨਾ ਜਿਵੇਂ ਕਿ ਤੁਹਾਨੂੰ ਪਤਾ ਚੱਲਦਾ ਪਿਆ ਹੈ। ਤੇ ਅਸੀਂ ਤੀਆਂ ਮਨਾਉਣ ਕਿੱਥੇ ਚੱਲੇ ਆ ਮਲਾਪ?
ਮੁੱਗੂ ਮੱਚੇ।
ਪਾਪਾ ਦੇ ਮਾਮੇ ਪਿੰਡ, ਹਨਾ?
ਹੋਰ।
ਮਲਾਪ ਦੇ ਪਾਪਾ ਦੇ ਮਾਮੇ ਪਿੰਡ ਚੱਲੇ ਆ ਅਸੀਂ ਤੀਆਂ ਮਨਾਉਣ। ਉੱਥੋਂ ਸਾਨੂੰ ਸਪੈਸ਼ਲ ਇਨਵੀਟੇਸ਼ਨ ਆਇਆ ਹੈ, ਇਨਵਾਈਟ ਕੀਤਾ ਵੀ ਆ ਜਾਓ, ਹੈ ਤੁਹਾਡੇ ਬਿਨਾਂ ਤੀਆਂ ਨਹੀਂ ਮਨਾਈਆਂ ਜਾਂਦੀਆਂ। ਮਲਾਪ, ਤੂੰ ਵੀ ਗਿੱਧਾ ਪਾਏਗਾ?
ਮੈਂ ਯਾਰ,
ਮਲਾਪ ਨੂੰ ਮੈਂ ਕਿਹਾ ਵੀ ਕੁੜਤਾ ਪਜਾਮਾ ਪਾ ਲੈ, ਵਧੀਆ
ਹਾਂ।
ਮੈਂ ਨੀ ਯਾਰ, ਗਰਮੀ ਲੱਗਦੀ ਹੈ ਮੈਨੂੰ।
ਲੱਗਣਾ ਸੀ ਨਾ। ਇਹ ਕਹਿੰਦਾ ਨਾ, ਮੈਨੂੰ ਤੇ ਟੀ-ਸ਼ਰਟ ਦੇ ਦਿਓ।
ਯਾਰ, ਗਰਮੀ ਲੱਗਦੀ ਹੈ।
ਹਾਂ, ਕੁੜਤਾ ਪਜਾਮਾ ਪਾਉਣਾ।
ਮੈਂ ਕੱਢਿਆ ਸੀ ਕੁੜਤਾ ਪਜਾਮਾ ਹੀ, ਮੈਂ ਕਿਹਾ ਪਾ ਲੈ, ਕਹਿੰਦਾ ਮੈਂ ਕੰਫਰਟੇਬਲ ਨਹੀਂ ਹੈਗਾ, ਫਿਰ ਮੈਂ ਆਹ ਕੱਢਤਾ। ਤੇ ਹੁਣ ਟਾਈਮ ਕਾਫੀ ਜ਼ਿਆਦਾ ਹੋ ਗਿਆ, 4 ਵਜੇ ਦਾ ਟਾਈਮ ਸੀ ਸਟਾਰਟਿੰਗ ਦਾ ਤੇ ਸਾਨੂੰ 4:20 ਹੋ ਗਏ ਨੇ, ਹਨਾ? ਤੇ ਅਸੀਂ ਪਹੁੰਚਣ ਵਾਲੇ ਆ, ਬਸ 2 ਮਿੰਟ 'ਚ ਪਹੁੰਚ ਜਾਂਗੇ, 2 ਮਿੰਟ 'ਚ ਅਸੀਂ ਪਹੁੰਚ ਜਾਂਗੇ ਬਸ। ਆਏ ਚੱਕ, ਉੱਥੇ ਜਾ ਕੇ ਵੇਖਦੇ ਆ ਹੁਣ ਕੀ ਪ੍ਰੋਗਰਾਮ ਹੈ ਰੰਗਾ ਰੰਗ, ਉੱਥੇ ਜਾ ਕੇ ਪਤਾ ਲੱਗੇਗਾ।
ਝੂਟੇ
ਮਲਾਪ, ਤੂੰ ਵੈਸੇ ਕੀ ਕਰਨਾ ਹੈ?
ਝੂਟੇ ਲੈਣ।
ਹੈ ਮਲਾਪ,
ਮੈਂ ਕੁਝ ਵੀ ਨਹੀਂ ਕਰਨਾ।
ਇਹਦੇ ਵਿੱਚ ਤੇ ਮੁੰਡਿਆਂ ਦਾ ਕੋਈ ਕੰਮ ਨਹੀਂ ਹੁੰਦਾ।
ਮੈਨੂੰ ਤਾਂ ਦਾਦੀ ਮੰਮਾ ਲੈ ਕੇ ਆਏ।
ਮੈਨੂੰ ਤੇ ਦਾਦੀ ਮੰਮਾ ਲੈ ਕੇ ਆਏ ਨੇ, ਦਾਦੀ ਮੰਮਾ ਪਿੱਛੇ ਬੈਠੇ ਨੇ। ਆਏ ਓਏ, ਹੈਲੋ ਮੰਮੀ, ਕਿੱਧਰ ਗਏ ਮੰਮੀ?
ਇੱਧਰ ਦੇਖ, ਇੱਧਰ ਆ ਜਾਓ, ਆ ਜਾਓ।
ਹੈਲੋ ਕਰ ਦੋ। ਮੰਮੀ ਚੱਲੇ ਨੇ ਪੇਕਿਆਂ ਨੂੰ ਤੀਆਂ ਮਨਾਉਣ,
ਮੈਨੂੰ ਤਾਂ ਦਾਦੀ ਮੰਮਾ ਖਿੱਚ ਕੇ ਲੈ ਆਏ।
ਤੀਆਂ ਮਨਾਉਣ। ਆਏ
ਖਿੱਚ ਕੇ ਲੈ ਆਈ ਤੈਨੂੰ, ਖਿੱਚ ਕੇ।
ਕਹਿੰਦਾ ਚੱਲ ਚੁੱਪ ਕਰਕੇ।
ਅੱਸੀ ਦਾ।
ਐਂਜਲ ਨੂੰ ਕਿਹਾ ਸੀ, ਐਂਜਲ ਆਈ ਨਹੀਂ ਹੈਗੀ ਤੇ ਮਲਾਪ ਆ ਗਿਆ। ਮਲਾਪ ਗੁੱਡ ਬॉय, ਵੀ ਗੱਲ ਮੰਨ ਲੈਂਦਾ। ਪਹੁੰਚ ਗਏ ਆ ਪਿੰਡ ਚ, ਐਂਟਰ ਹੋ ਗਏ ਆ। ਹੁਣ ਵੇਖਦੇ ਆ ਕੀ ਉੱਥੇ ਪ੍ਰੋਗਰਾਮ ਤੇ ਵਿਖਾਉਂਦੇ ਆ ਤੁਹਾਨੂੰ ਵੀ। ਬਣੇ ਰਹੋ, ਬਣੇ ਰਹੋ Vlog ਦੇ ਐਂਡ ਤੱਕ। Till then bye bye. ਲੋ ਜੀ, ਅਸੀਂ ਪਹੁੰਚ ਗਏ ਆ ਮਾਮੇ ਪਿੰਡ ਤੇ ਤੁਹਾਨੂੰ ਮੈਂ ਵਿਊ ਵਿਖਾਨੀ ਆ ਬਾਹਰ ਦਾ।
ਘਰ ਦੇ ਬਾਹਰ ਦਾ ਚੈੱਕ, ਮੰਮੀ ਨੇ ਖੋਲਤਾ ਗੇਟ ਆਪਣੇ ਪੇਕਿਆਂ ਦਾ।
ਮਾੜੀ ਅੱਗੇ ਕਰਾ ਦੇ।
ਸੋਹਣੀ ਬਣ ਗਈ ਹੈ ਨਾ ਉੱਪਰੋਂ, ਕਿੰਨੀ ਸੋਹਣੀ ਲੁੱਕ ਆ ਗਈ। ਇੱਥੇ ਖੜੀਆਂ ਨੇ ਗੱਡੀਆਂ,
ਇੱਥੇ ਦੋਨਾਂ ਦੇ ਸੇਮ ਹੀ ਆ, ਬੁੱਲੇ ਜਿਹੇ ਬਣੇ ਦੋਵੇਂ।
ਕੰਮ ਚੱਲਦਾ ਪਿਆ ਹਲੇ, ਮਿਸਤਰੀ ਲੱਗੇ ਪਏ ਨੇ ਸਾਰੇ ਤਰ੍ਹਾਂ ਦੇ। ਆ ਜਿਹੜਾ ਉੱਪਰਲਾ ਪੋਰਸ਼ਨ ਏ ਤਾਂ ਹੁਣ ਟਾਈਲਾਂ ਵਗੈਰਾ ਲਵਾਈਆਂ ਨੇ ਤੇ ਬਾਕੀ ਦਾ ਜਿਹੜਾ ਕੰਪਲੀਟ ਟੂਰ ਹੈ ਤੁਹਾਨੂੰ ਬਾਅਦ ਚ ਦਵਾਂਗੇ ਜਦੋਂ ਫਾਈਨਲ ਇਹ ਕੰਪਲੀਟ ਹੋ ਜਾਏਗਾ।
ਇਹਨਾਂ ਦੋਨਾਂ ਗੱਡੀ ਪੀ ਮਾਰੋ ਪੀ ਪੀ ਮਾਰੋ।
ਬਹੁਤ ਸੋਹਣਾ ਬਣ ਗਿਆ।
ਉਹ ਕਰਦੇ ਨਹੀਂ ਹੈਗੇ।
ਪੀ ਮਾਰੋ ਪੀ ਪਿਆ ਹੈ ਵੀ ਕੋਈ ਪ੍ਰੋਗਰਾਮ ਕਿ ਨਹੀਂ?
ਆਹ।
ਮੈਂ ਇੰਨਾ ਤਿਆਰ ਹੋ ਕੇ ਆ ਗਈ ਹਾਂ ਤੇ ਭਾਵੇਂ ਕੋਈ ਪ੍ਰੋਗਰਾਮ ਹੋਵੇ ਨਾ ਤੇ ਲੱਭ ਮੋਏ ਮੋਏ ਹੋ ਜਾਣੀ ਹੈ ਆਪਣੇ।
ਤੇਰਾ ਮੈਂ ਤਾਂ ਮੈਨੂੰ ਗੁੱਸਾ ਚੜੇਗਾ, ਮੈਂ ਭਜਾ ਕੇ ਗੱਡੀ ਆਪਣੀ।
ਉਹ ਆ ਗਿਆ ਜੋਧਾ ਵੀ ਉਵੇਂ ਹੀ ਫਿਰਦਾ ਪਿਆ ਹੈ, ਪਰ ਇਹਨੇ ਤਾਂ ਕੀ ਕਰਨਾ ਤਿਆਰ ਹੋ ਕੇ, ਇਹਦੇ ਨਾਲ ਦੀ ਨੇ ਤਿਆਰ ਹੋਣਾ। ਤੇ ਚਲੋ ਜੀ ਵੇਖਦੇ ਹਾਂ, ਹਾਲੇ ਤੇ ਫਿਲਹਾਲ ਮੈਨੂੰ ਕੋਈ ਲੱਗਦਾ ਨਹੀਂ ਪਿਆ ਪ੍ਰੋਗਰਾਮ। ਤੁਸੀਂ ਕਾਹਦੇ ਲਈ ਤਿਆਰ ਹੋਏ ਹੋ? ਫਰੈਂਡਸ ਕਰ ਦੋ, ਹੈਲੋ ਫਰੈਂਡਸ ਬੋਲੋ, ਬੋਲੋ ਹੈਲੋ ਫਰੈਂਡਸ, ਤੁਸੀਂ ਵੀ ਬੋਲੋ। ਹੈ ਤੁਹਾਡਾ ਨਾਮ ਕੀ ਹੈ? ਕੀ ਉੱਚੀ ਬੋਲੋ, ਉੱਚੀ ਉੱਚੀ ਬੋਲੋ, ਕੀ ਨਾਮ ਹੈ ਤੁਹਾਡਾ? ਅਛਪੀਤ ਕੌਰ। ਤੇ ਤੁਹਾਡਾ?
ਰਾਜਕੋਟ
ਉੱਚੀ ਬੋਲੀ ਦਾ ਹੁੰਦਾ ਪੁੱਤ, ਉੱਚੀ ਬੋਲੋ।
ਰਾਜਕੋਟ
ਆਈ ਮਨਰਾਜ ਕੌਰ ਬਾਅਦ ਚ ਇੱਧਰ ਹੋਵੋ। ਤੇ ਤੁਸੀਂ ਕਾਹਦੇ ਲਈ ਇੰਨਾ ਰੈਡੀ ਸ਼ੈਡੀ ਹੋਏ ਪਏ ਹੋ?
ਨੱਚਣ ਵਾਸਤੇ
ਨੱਚਣ ਵਾਸਤੇ? ਕਾਹਦੇ ਲਈ?
ਕਰੋ ਵੈਸੀ
ਵੈਸੇ ਹੀ ਤੀਆਂ ਮਨਾਉਣੀਆਂ ਨੇ, ਸੈਲੀਬ੍ਰੇਟ ਕਰਨਾ ਤੀਆਂ।
ਦੀਆਂ ਬਾਣੀਆਂ ਨੇ।
ਕੀ ਕਰਨਾ? ਕੀ ਕਰਨਾ? ਤੀਆਂ ਮਾਨੀਆਂ ਨੇ ਹੈਂ। ਤੇ ਤੁਹਾਡੇ ਮੰਮਾ ਵੀ ਆਉਣਗੇ? ਮੰਮਾ ਰੈਡੀ ਹੋ ਗਏ ਨੇ?
ਹਾਂਜੀ ਹੋ ਗਏ।
ਤੇ ਤੁਹਾਡੇ ਮੰਮਾ ਹੋ ਗਏ ਨੇ? ਤੇ ਤੁਸੀਂ ਪਰਾਂਦੀ ਦਿਖਾਓ, ਮਨਰਾਜ ਨੇ ਪਰਾਂਦੀ ਪਾਈ ਇੰਨੀ ਸੋਹਣੀ, ਦਿਖਾਇਓ। ਵਾਓ, ਮਹਿੰਦੀ ਵੀ ਲਵਾਈ ਹੈ ਮਨਰਾਜ ਨੇ।
ਮੈਂ ਵੀ ਲਾਈ ਹੈ ਮਹਿੰਦੀ।
ਤੁਸੀਂ ਆਪਣਾ ਨੇਮ ਵੀ ਲਿਖਾਇਆ ਉੱਪਰ?
ਇੱਥੇ ਹੈ, ਇੱਥੇ
ਕਿੱਥੇ ਕਿੱਥੇ ਲਿਖਾਇਆ? ਮੈਨੂੰ ਦਿਖ ਨਹੀਂ ਰਿਹਾ।
ਇੱਥੇ ਮੇਰਾ
ਤੁਸੀਂ ਵੀ ਲਿਖਾਇਆ?
ਆ ਲਿਖਿਆ ਹੈ।
ਆਏ ਮਨਰਾਜ। ਦੂਜਾ ਹੈਂਡ ਦਿਖਾਓ। ਵਾਓ, ਬੈਂਗਲਸ ਵੀ ਪਾਈਆਂ ਨੇ।
ਮੈਂ ਵੀ ਪਾਈ ਨੇ ਸੋਹਣਾ ਜਿਹਾ।
ਤੇ ਆ ਜੁੱਤੀ ਦਿਖਾਓ, ਆਪਣੀ ਜੁੱਤੀ ਦਿਖਾਓ, ਕਿੰਨੀ ਸੋਹਣੀ ਪੰਜਾਬੀ ਜੁੱਤੀ ਪਾਈ ਕੁੜੀ ਨੇ।
ਅੱਛਾ,
ਚਲੋ ਫਿਰ ਢੋਲ ਦੇ ਨੱਚੇ, ਢੋਲ ਵੱਜਣ ਲੱਗ ਗਿਆ, ਜਾਣਾ ਨਹੀਂ ਨੱਚਣ?
ਹਜੇ ਤਾਂ ਢੋਲ ਵੀ ਨਹੀਂ ਵੱਜਦਾ,
ਵੱਜਦਾ ਪਿਆ ਏ ਢੋਲ, ਵੱਜਦਾ ਪਿਆ।
ਵੱਜਦਾ ਪਈ ਹੈ। ਹਾਂ ਦੇਖਿਆ।
ਦੇਖਿਆ ਸੀ? ਕਿੱਥੇ ਦੇਖਿਆ ਸੀ?
ਆਈ।
ਹਾਂਜੀ ਗਾਇਜ਼, ਇੱਥੇ ਅਰੇਂਜਮੈਂਟ ਕੀਤਾ ਗਿਆ ਤੀਆਂ ਦਾ ਸਕੂਲ ਦੇ ਵਿੱਚ ਏ, ਜਿਹੜਾ ਮਤਲਬ ਪਿੰਡ ਦਾ ਸਕੂਲ ਏ ਸਰਕਾਰੀ, ਉੱਥੇ ਸਾਰਾ ਅਰੇਂਜਮੈਂਟ ਕੀਤਾ ਗਿਆ। ਆ ਟੈਂਟ ਲਾ ਕੇ ਤੇ ਪੂਰੀ ਡੈਕੋਰੇਸ਼ਨ ਕੀਤੀ, ਵੇਖੋ ਕਿੰਨੀ ਸੋਹਣੀ ਪੰਜਾਬੀ ਕਲਚਰ ਨਾਲ ਰਿਲੇਟਡ ਫੁਲਕਾਰੀਆਂ ਲਾਈਆਂ ਗਈਆਂ ਨੇ, ਛੱਜ ਨੇ, ਠੀਕ ਹੈ, ਚਟਨੀ ਕੁੱਟਣ ਲਈ ਇਹ ਕੀ ਕਹਿੰਦੇ ਨੇ ਉਹਨੂੰ, ਕੁੰਡਾ, ਡੰਡਾ ਕੁੰਡਾ, ਹਾਂ ਡੰਡਾ ਕੁੰਡਾ, ਤੇ ਚੱਕੀ ਹੈ, ਹੈ ਨਾ। ਬਾਕੀ ਅੱਗੇ ਚਰਖੇ ਵੀ ਨੇ, ਮਧਾਣੀਆਂ, ਸਾਰਾ ਕੁਛ ਮਤਲਬ ਜਿੰਨਾ ਕੁ ਪੰਜਾਬੀ ਕਲਚਰ ਨਾਲ ਰਿਲੇਟਡ ਪੋਸੀਬਲ ਹੋ ਸਕਿਆ ਉਹਨਾਂ ਨੇ ਵਿਚਾਰਿਆਂ ਨੇ ਕੋਸ਼ਿਸ਼ ਪੂਰੀ ਕੀਤੀ ਹੈ ਪਿੰਡ ਦੇ ਸਰਪੰਚ ਨੇ, ਤੇ ਬਹੁਤ ਵਧੀਆ ਉਹਨਾਂ ਦੇ ਐਫਰਟਸ ਨੇ। ਆ ਮਾਸੀ ਜੀ ਨੇ ਸਾਡੇ, ਛੋਟੇ ਮਾਸੀ ਜੀ ਨੇ, ਮੰਮੀ ਦੀ ਛੋਟੀ ਭੈਣ ਨੇ, ਤੇ ਬਹੁਤ ਹੀ ਲਵਿੰਗ ਨੇਚਰ ਇਹਨਾਂ ਦਾ, ਬਹੁਤ ਵਧੀਆ ਨੇ। ਇਹ ਬੱਚਿਆਂ ਨਾਲ ਬੱਚੇ ਹੋ ਜਾਂਦੇ ਨੇ, ਵੱਡਿਆਂ ਨਾਲ ਵੱਡੇ, ਸੋ ਬਹੁਤ ਵਧੀਆ ਨੇ। ਤੇ ਇਹ ਹੁਣ ਕਹਿੰਦੇ ਮੈਂ ਚਟਨੀ ਕੁੱਟਦੀ ਹਾਂ, ਮੇਰੀ ਵੀਡੀਓ ਬਣਾ, ਮੈਨੂੰ ਵੀ ਕਹਿੰਦੇ ਨੇ ਤੂੰ ਵੀ ਆ ਜਾ, ਪਰ ਮੈਂ ਹਾਲੇ ਥੋੜ੍ਹਾ ਕੈਪਚਰ ਕਰਦੀ ਪਈ ਸੀ, ਮੈਨੂੰ ਸੀ ਮੈਂ ਕੈਪਚਰ ਕਰ ਲਾਂ, ਫਿਰ ਬਾਅਦ 'ਚ ਮੈਂ ਬਣਾਵਾਂਗੀ, ਆਪਣੀ ਵੀਡੀਓ ਬਣਵਾਵਾਂਗੀ। ਤੇ ਇੱਥੇ ਸਭ ਲੱਗੇ ਪਏ ਨੇ ਆਪੋ ਆਪਣੀਆਂ ਵੀਡੀਓਜ਼ ਜਿਹੜੀਆਂ ਬਣਵਾਉਣ। ਆ ਉੱਧਰ ਚਰਖੇ ਨੇ, ਮਧਾਣੀ ਹੈ, ਠੀਕ ਹੈ। ਬਾਕੀ ਮਤਲਬ ਜੇ ਆਪਾਂ ਓਰੀਜਨਲੀ ਵੇਖੀਏ ਤਾਂ ਉਸ ਤਰੀਕੇ ਦੀਆਂ ਤੀਆਂ ਨਹੀਂ ਮਨਾਈਆਂ ਜਾਂਦੀਆਂ ਜਿਵੇਂ ਪਹਿਲਾਂ ਹੁੰਦੀਆਂ ਸੀ। ਬਸ ਅੱਜ ਕੱਲ੍ਹ ਇਹ ਵੇ ਕਿ ਹਾਂ ਇੱਕ ਇੰਜੋਇਮੈਂਟ ਹੋ ਜਾਂਦਾ। ਆ ਸਾਡੀ ਆ ਮੇਰੀ ਦਰਾਣੀ ਤੇ ਮਾਮਾ, ਛੋਟੇ ਮਾਮਾ ਜੀ ਦੀ ਨੂੰਹ ਹੈ, ਤੇ ਆ ਇੱਧਰ ਬੈਠੀਆਂ ਨੇ ਸਾਰੀਆਂ ਬੀਬੀਆਂ। ਹਾਲੇ ਮਤਲਬ ਘੱਟ ਆਈਆਂ ਨੇ, ਹੌਲੀ ਹੌਲੀ ਆ ਰਹੇ ਸੀ। ਤੇ ਮਤਲਬ ਫੰਕਸ਼ਨ ਜਿਹੜਾ ਉਹ ਸਟਾਰਟ ਹੋਇਆ ਸੀ 6, 6:30, ਕਿਉਂਕਿ ਦਿਨ 'ਚ ਗਰਮੀ ਹੋ ਜਾਂਦੀ ਬਹੁਤ, ਤੇ ਇਸ ਕਰਕੇ ਜਿਹੜਾ ਸੀ ਰਾਤ ਦਾ ਫੰਕਸ਼ਨ ਸੀ। ਤੇ ਆ ਇੱਥੇ ਬੀਬੀਆਂ ਲੱਗੀਆਂ ਪਈਆਂ ਨੇ ਛੱਜ ਲੈ ਕੇ, ਕੋਈ ਚਟਨੀ ਕੁੱਟਣ ਲੱਗੀ ਪਈ ਏ, ਕਿਉਂਕਿ ਹੁਣ ਜਿਹੜੀਆਂ ਆਪਣੀਆਂ ਪੰਜਾਬੀ ਕਲਚਰ ਨਾਲ ਰਿਲੇਟਡ ਜਿਹੜੀਆਂ ਚੀਜ਼ਾਂ ਨੇ ਉਹ ਤੇ ਅਲੋਪ ਹੋ ਚੁੱਕੀਆਂ ਨੇ, ਤੇ ਇਹੋ ਜਿਹੇ ਫੰਕਸ਼ਨਸ 'ਤੇ ਹੀ ਆਪਾਂ ਇਹ ਚੀਜ਼ਾਂ ਨੂੰ ਇੰਜੋਏ ਕਰ ਸਕਦੇ ਹਾਂ ਵੀ ਕਿਵੇਂ ਕਿਵੇਂ ਆਪਾਂ ਚੀਜ਼ਾਂ ਨਾਲ ਕੰਮ ਕਰ ਸਕਦੇ ਹਾਂ ਨਾ, ਕਿਵੇਂ ਕਿਵੇਂ ਆਪਣੇ ਵੱਡੇ ਵਡੇਰੇ, ਆਪਣੀਆਂ ਦਾਦੀਆਂ ਪੜਦਾਦੀਆਂ ਕੰਮ ਕਰਦੀਆਂ ਸੀ। ਤੇ ਆਹ ਦੇਖੋ ਸਾਡੀ ਛੋਟੀ ਜੀ ਮਨਰਾਜ, ਕਿਊਟੂ ਕਿਊਟੂ, ਇਹ ਲੱਗੀ ਵੀ ਹੈ ਚਰਖੇ ਨਾਲ ਪੰਗੇ ਲੈਣ, ਕਿਊਟ ਜੀ, ਬਹੁਤ ਸੋਹਣੀ ਲੱਗਦੀ ਪਈ ਹੈ। ਬੱਚਿਆਂ ਲਈ ਬੜਾ ਜ਼ਿਆਦਾ ਚਾਅ ਹੁੰਦਾ ਹੈ ਨਾ, ਬੱਚਿਆਂ ਨੂੰ ਹੁੰਦਾ ਸੀ ਤਿਆਰ ਹੋਈਏ, ਹੈ ਨਾ। ਆਹ ਵੀ ਬੜੀ ਜ਼ਿਆਦਾ ਸਵੀਟ ਏ, ਇਹਦਾ ਨਾਂ ਹੈ ਜਿੰਦ ਕੌਰ। ਮੈਨੂੰ ਨਾਂ ਹੀ ਬਹੁਤ ਜ਼ਿਆਦਾ ਪਸੰਦ ਹੈ ਇਹਦਾ, ਬਹੁਤ ਸੋਹਣਾ ਨਾਂ ਹੈ ਜਿੰਦ ਕੌਰ, ਤੇ ਬਹੁਤ ਹੀ ਸਵੀਟ ਏ, ਬਹੁਤ ਸੋਹਣੀ ਏ। ਇਹ ਬਸ ਆਪਣੀ ਫੈਮਿਲੀ ਹੈ ਸਾਰੀ, ਤੇ ਬਾਕੀ ਹੋਰ ਮਤਲਬ ਸਾਰਾ ਕੰਪਲੀਟਲੀ ਪਿੰਡ ਆਇਆ ਸੀ, ਤੇ ਉਹਨਾਂ ਨੇ ਜਿੰਨੀਆਂ ਪਿੰਡ ਦੀਆਂ ਕੁੜੀਆਂ ਨੇ ਨਾ ਸਭ ਨੂੰ ਇਨਵੀਟੇਸ਼ਨ ਦਿੱਤੇ ਨੇ ਸਭ ਨੂੰ। ਬਹੁਤ ਵਧੀਆ ਇਹਨਾਂ ਦਾ ਮਤਲਬ ਮੈਨੂੰ ਲੱਗਿਆ ਅਰੇਂਜਮੈਂਟ, ਨਹੀਂ ਤਾਂ ਕੋਈ ਇੰਨੇ ਐਫਰਟਸ ਕਰਦਾ ਹੀ ਨਹੀਂ ਹੈ। ਸਰਪੰਚ ਨੇ ਪਿੰਡ ਦੇ ਨੇ ਬਹੁਤ ਵਧੀਆ ਐਫਰਟਸ ਕੀਤੇ ਨੇ। ਜਿਹੜੇ ਜਿਹੜੇ ਨਹੀਂ ਸੀ ਆਏ ਨਾ, ਪਰਸਨਲੀ ਜਾ ਕੇ ਉਹਨਾਂ ਨੂੰ ਪੁੱਛਦੇ ਪਏ ਸੀ ਵੀ ਕਿਉਂ ਨਹੀਂ ਆਇਆ। ਤੇ ਆਹ ਦੇਖੋ ਇੱਥੇ ਮੈਂ ਆ ਗਈ ਹਾਂ ਚਰਖੇ 'ਤੇ, ਹੁਣ ਮੈਂ ਲੱਗੀ ਪਈ ਹਾਂ ਚਰਖਾ ਕੱਤਣ, ਤੇ ਉਹਨੂੰ ਮੈਂ ਜਿੰਦ ਨੂੰ ਕਹਿੰਦੀ ਪਈ ਵੀ ਬਹਿ ਜਾ, ਪਰ ਜਿੰਦ ਨੂੰ ਇਹ ਵੀ ਮੈਂ ਆਪਣੀ ਮੰਮਾ ਕੋਲ ਜਾਣਾ ਤੇ ਇੱਧਰ ਮਨਰਾਜ ਖੜ੍ਹੀ ਹੈ। ਬਹੁਤ ਵਧੀਆ ਫੀਲਿੰਗ ਆਈ ਮੈਨੂੰ, ਬਹੁਤ ਵਧੀਆ। ਇਸ ਤੋਂ ਪਹਿਲਾਂ ਨਾ ਇਹ ਫੀਲਿੰਗ ਉਦੋਂ ਆਉਂਦੀ ਸੀ ਜਦੋਂ ਆਪਾਂ ਸਕੂਲ ਦੇ ਵਿੱਚ ਜਾਂ ਕਾਲਜ ਦੇ ਵਿੱਚ ਗਿੱਧੇ ਦੇ ਵਿੱਚ ਪਰਫੋਰਮ ਕਰਦੇ ਹੁੰਦੇ ਸੀ ਨਾ, ਉਦੋਂ ਇਹ ਵਾਲੀ ਫੀਲਿੰਗ ਆਉਂਦੀ ਹੁੰਦੀ ਸੀ। ਹੁਣ ਇੰਨੇ ਸਾਲਾਂ ਬਾਅਦ ਬੜਾ ਜ਼ਿਆਦਾ ਇੰਜੋਏ ਕੀਤਾ ਮੈਂ। ਇਹ ਚੀਜ਼ਾਂ ਨੂੰ ਮੈਂ ਬਹੁਤ ਜ਼ਿਆਦਾ ਮਿਸ ਕਰਦੀ ਹਾਂ। ਮੈਂ ਅਤੇ ਮੇਰੀ ਸਿਸਟਰ ਅਸੀਂ ਦੋਵੇਂ ਪਾਰਟੀਸਪੇਟ ਕਰਦੀਆਂ ਹੁੰਦੀਆਂ ਸੀ ਪੰਜਾਬੀ ਕਲਚਰਲ ਜਿੰਨੀਆਂ ਵੀ ਐਕਟੀਵਿਟੀਜ਼ ਸੀ, ਗਿੱਧਾ ਹੋ ਗਿਆ, ਫੋਕ ਸੌਂਗਸ ਹੋ ਗਏ, ਮਤਲਬ ਅਸੀਂ ਅੱਗੇ ਰਹਿੰਦੀਆਂ ਹੁੰਦੀਆਂ ਸੀ ਪਾਰਟੀਸਪੇਟ ਕਰਨ ਲਈ। ਬਹੁਤ ਜ਼ਿਆਦਾ ਮਜ਼ਾ ਆਉਂਦਾ ਸੀ, ਬਹੁਤ ਫਨ ਹੁੰਦਾ ਸੀ ਇਹ ਚੀਜ਼ਾਂ 'ਚ। ਪਰ ਹੁਣ ਇਹ ਚੀਜ਼ਾਂ ਕਿੱਥੋਂ ਅਲੋਪ ਹੁੰਦੀਆਂ ਜਾ ਰਹੀਆਂ ਨੇ। ਹੁਣ ਦੇਖੋ ਆਏ ਤੀਆਂ 'ਤੇ ਆ ਅਤੇ ਆਪਾਂ ਰੈਡੀ ਵੀ ਉਹ ਤਰੀਕੇ ਨਾਲ ਨਹੀਂ ਹੁੰਦੇ। ਬਸ ਇੱਕ ਅੱਜ ਕੱਲ੍ਹ ਦਾ ਹੁੰਦਾ ਕਿ ਚਲੋ ਇੰਜੋਏ ਕਰਨਾ, ਚਲੋ ਆਪਾਂ ਚੱਲਦੇ ਹਾਂ, ਹੈ ਨਾ। ਸੋ ਬਹੁਤ ਵਧੀਆ ਲੱਗਿਆ। ਅਤੇ ਬਾਕੀ ਮੈਂ ਵਾਇਸ ਓਵਰ ਇਸ ਕਰਕੇ ਕਰਦੀ ਪਈ, ਮਿਊਜ਼ਿਕ ਬਹੁਤ ਜ਼ਿਆਦਾ ਲਾਊਡ ਸੀ ਅਤੇ ਫਿਰ ਉਹ ਜ਼ਿਆਦਾ ਮਿਊਜ਼ਿਕ ਜਿਹੜਾ ਯੂਜ਼ ਕਰਨਾ ਅਲਾਊਡ ਨਹੀਂ ਹੈਗਾ ਵੀਡੀਓ ਦੇ ਵਿੱਚ, ਤੁਹਾਨੂੰ ਪਤਾ ਹੈ, ਇਸ ਕਰਕੇ ਮੈਨੂੰ ਵਾਇਸ ਓਵਰ ਕਰਨਾ ਪੈ ਰਿਹਾ। ਅਤੇ ਇੱਧਰ ਚੱਲ ਗਿਆ ਡੀਜੇ ਅਤੇ ਬੀਬੀਆਂ ਨੇ ਧੂੜਾਂ ਪੱਟਤੀਆਂ ਨੇ ਡੀਜੇ 'ਤੇ ਨੱਚ ਨੱਚ ਕੇ। ਮੈਂ ਵੀ ਥੋੜ੍ਹਾ ਜਿਹਾ ਨੱਚੀ ਸੀ ਬਸ, ਬਾਕੀ ਦੂਜੀਆਂ ਨਹੀਂ ਸੀ ਆਈਆਂ ਮਾਮਾ ਜੀ ਦੀਆਂ ਬੇਟੀਆਂ, ਜੇ ਉਹ ਵੀ ਆ ਜਾਂਦੀਆਂ ਫਿਰ ਹੋਰ ਜ਼ਿਆਦਾ ਮਜ਼ਾ ਆਉਣਾ ਸੀ, ਫਿਰ ਅਸੀਂ ਬੜਾ ਜ਼ਿਆਦਾ ਇੰਜੋਏ ਕਰਨਾ ਸੀ। ਅਸੀਂ ਬਸ ਦੋ ਕੁ ਜਣੀਆਂ ਸੀ, ਬਸ ਬੱਚਿਆਂ ਨਾਲ ਹੀ ਮਾੜਾ ਮੋਟਾ ਇੰਜੋਏ ਕੀਤਾ। ਅਤੇ ਮਲਾਪ ਇੱਥੇ ਪੂਰਾ ਕਾਹਲਾ ਪਿਆ ਪਿਆ ਵੀ ਮੈਨੂੰ ਕੁਛ ਖਵਾਓ, ਮੈਨੂੰ ਖਾਣ ਨੂੰ ਦਿਓ, ਮੈਨੂੰ ਭੁੱਖ ਲੱਗੀ ਪਈ ਏ। ਬਸ ਬੱਚਿਆਂ ਦਾ ਇਹੀ ਹੁੰਦਾ। ਉਂਝ ਜਦੋਂ ਆਪਾਂ ਖਾਣ ਨੂੰ ਦਈਏ ਉਦੋਂ ਖਾਣਾ ਨਹੀਂ ਹੁੰਦਾ, ਅਤੇ ਜਦੋਂ ਆਪਾਂ ਕਿਤੇ ਚਲੇ ਜਾਈਏ ਫਿਰ ਇਹਨਾਂ ਨੂੰ ਭੁੱਖ ਲੱਗ ਜਾਂਦੀ ਏ। ਆ ਇੱਥੇ ਲੱਗੀਆਂ ਪਈ ਸੀ ਮਸਤੀ ਕਰਨ। ਬਸ ਜ਼ਿਆਦਾਤਰ ਮੇਰੀ ਵੀਡੀਓ ਵਾਇਸ ਓਵਰ ਹੀ ਹੋਣ ਵਾਲੀ ਹੈ ਕਿਉਂਕਿ ਮਿਊਜ਼ਿਕ ਬਹੁਤ ਜ਼ਿਆਦਾ ਲਾਊਡ ਹੈ, ਸੁਣਦਾ ਤਾਂ ਪਿਆ ਨਹੀਂ ਸੀ ਇੱਥੇ ਕੁਛ। ਅਤੇ ਆ ਇੱਥੇ ਬੀਬੀਆਂ ਛੱਜ ਛੱਟਣ ਲੱਗੀਆਂ ਵੀਰੇ, ਛੋਟੀਆਂ ਛੋਟੀਆਂ ਜਿਹੀਆਂ, ਕਿਊਟ ਕਿਊਟ ਜਿਹੀਆਂ। ਸੋ ਸਾਰੇ ਕਿਤੇ ਹੁਣ ਬਸ ਇਹ ਫੰਕਸ਼ਨ ਇੱਦਾਂ ਹੀ ਚੱਲ ਰਿਹਾ ਅਤੇ ਬੀਬੀਆਂ ਲੱਗੀਆਂ ਪਈਆਂ ਨੇ ਡੀਜੇ 'ਤੇ ਧੂੜਾਂ ਪੱਟਣ। ਦੇਖੋ ਤੁਸੀਂ, ਇੱਥੇ ਸਾਡੀ ਕਿਊਟ ਜੀ ਮਨਰਾਜ ਆਪਣੇ ਸਟੈਪ ਕਰਨ ਲੱਗੀ ਪਈ, ਆਪਣੀ ਮਸਤੀ ਦੇ ਵਿੱਚ ਪੂਰੀ ਲੱਗੀ ਪਈ ਏ ਖੁੱਲ੍ਹ ਕੇ, ਹੈ ਨਾ। ਬੱਚੇ ਕਿੰਨੇ ਵਧੀਆ ਲੱਗਦੇ ਨੇ ਜਦੋਂ ਆਪਣੇ ਆਪ ਪਰਫੋਰਮ ਕਰਦੇ ਨੇ। ਅਤੇ ਆ ਇਹਦੀ ਮੰਮਾ ਇੰਨੀ ਖੁਸ਼ ਹੋ ਕੇ ਦੱਸਦੀ ਪਈ ਏ, ਮਾਮੀ ਜੀ ਨੇ ਛੋਟੇ, ਵੀ ਇਹ ਵੇਖੋ ਕਿੰਨੇ ਸੋਹਣੇ ਸਟੈਪ ਕਰਦੀ ਪਈ ਏ।
ਮੀਂਹ ਆ ਗਿਆ, ਮੀਂਹ ਨੇ ਸਾਰਾ ਉਹ ਕਰਤਾ। ਹੁਣ ਕਿੱਦਾਂ ਬਣ ਗਿਆ? ਸਾਰੇ ਆ ਗਏ ਨੇ।
ਕਹਾਂ ਪੇ ਥੇ ਆਪ?
ਮੈਂ ਆਪਦਾ ਇੰਜੋਏ ਕਰ ਰਹੀ ਸੀ ਉਹਨਾਂ ਦਾ।
ਹਾਂ, ਭੀੜ ਬੜੀ ਹੈ। ਪੱਖੀਆਂ ਚੱਲ ਰਹੀਆਂ ਨੇ ਹਲੇ। ਪੱਖੀਆਂ ਨਾ ਕਹਿਣਾ ਤੇ ਕੀ ਹੈ।
ਉਹ ਪੀਂਘ ਤੇ ਵੀ ਝੂਲਾ ਲੈ ਆਵੇ।
ਹਾਂ, ਮਾੜਾ ਜਿਹਾ ਮੀਂਹ ਹਟੇ ਨਾ, ਫਿਰ ਜਾਂਦੇ ਆ।
ਹਟ ਗਿਆ ਮੈਨੂੰ ਲੱਗਦਾ ਹੁਣ ਕਿ ਹੈਗਾ।
ਥੋੜੀ ਥੋੜੀ ਕਣੀਆਂ ਨਹੀਂ ਪੈਂਦੀਆਂ ਪਈਆਂ। ਮੀਂਹ ਨੇ ਕੰਮ ਖਰਾਬ ਕਰਤਾ। ਮੈਂ ਕਿਹਾ ਪੀਂਘ ਤੇ ਝੂਟੇ ਲਵਾਂਗੇ, ਪੀਂਘ ਵਿਹਲੀ ਨਹੀਂ ਹੁੰਦੀ ਪਈ।
ਸਹੀ ਗੱਲ ਹੈ, ਹੋਣੀ ਵੀ ਨਹੀਂ।
ਬੱਚਾ ਪਾਰਟੀ ਆਪਣੇ ਝੂਲੇ ਲੈਣ।
ਇੱਕ ਅੱਧੀ ਬੀਬੀ ਨੇ ਪੀਂਘ ਤੋੜ ਛੱਡੀ।